ਇੱਕ ਮਿੰਟ ਭਾਈ ਸ਼ਮੀ।
ਭਰਾ ਬਣ ਕੇ ਤੁਸੀਂ ਚਲੋ ਨਾ, ਇੱਕ ਇਨਸਾਨੀਅਤ ਤੌਰ ਤੇ ਦੇਖ ਮੇਰੀ ਕੋਈ ਗੱਲ ਨਹੀਂ, ਤੁਸੀਂ ਨਾ ਮਤਲਬ ਜ਼ੋਰ ਲਾ ਕੇ ਰੱਖਣਾ। ਸਰਦਾਨਾ ਜੀ, ਚਾਹ ਥੋੜੀ ਥੋੜੀ ਗੱਲ।
ਉਹਦਾ ਪਿਆਰ ਰੱਖਿਆ ਸੀ, ਗਿਆਰਾਂ ਮਹੀਨੇ ਪਿਆਰ ਨਾਲ ਆਸਾ ਅਸੀਂ ਖੁਦ ਚਾਹ।
ਚਾਹ ਵੀਰੇ ਥੋੜੀ ਥੋੜੀ।
ਵੱਧ ਤੇ ਵੱਧ ਪਾਓ ਤੁਸੀਂ ਵੀਡੀਓ। ਚੱਲ ਜਿਹੜੇ ਬੰਦੇ ਨੇ ਸੁਖਬੀਰ ਦੇ।
ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਬਜੀਤ ਸੰਧੂ ਆ ਜੀ, ਮੈਂ ਰਾਮ ਤੀਰਥ ਧੂਣਾ ਸਾਹਿਬ ਟਰਸਟ ਤੋਂ ਪੰਜਾਬ ਸਟੇਟ ਸੈਕਟਰੀ ਹਾਂ ਜੀ। ਮੈਂ ਜਦੋਂ ਸਾਡੀ ਇਹ ਬਰਾਦਰੀ ਭਾਈਚਾਰੇ ਆ, ਸਾਡੇ ਰਿਸ਼ਤੇਦਾਰ, ਮੇਰੀ ਸਿਸਟਰ ਦਾ ਲੜਕਾ ਹੈ ਜੀ, ਜਦੋਂ ਇਹ ਵਾਰਦਾਤ ਨੂੰ ਕੱਲ ਅੰਜਾਮ ਇਸ ਸ਼ਰਾਰਤੀ ਅਨਸਰਾਂ ਵੱਲੋਂ ਦਿੱਤਾ ਗਿਆ, ਸਾਨੂੰ ਕਨਫਰਮ ਕੀਤਾ ਗਿਆ, ਅਸੀਂ ਨਾਲ ਹੀ ਉੱਥੋਂ ਗੱਡੀਆਂ ਚੱਕ ਕੇ ਇੱਥੇ ਰਵਾਨਗੀ ਪਾਈ ਆ ਜੀ। ਆਣ ਕੇ ਪਤਾ ਲੱਗਿਆ ਜਦੋਂ ਪ੍ਰਸ਼ਾਸਨ ਨੂੰ ਸਾਡੇ ਭਾਈਚਾਰੇ ਵੱਲੋਂ ਬੇਨਤੀਆਂ ਕੀਤੀਆਂ ਗਈਆਂ, ਜਿਹੜੇ ਮੌਜੂਦਾ ਦੋਸ਼ੀ ਸੀ ਉਹਨਾਂ ਦੇ ਨਾਂ ਵੀ ਲਿਖਾ ਦਿੱਤੇ ਗਏ, ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਉਹਨਾਂ ਦੇ ਕੋਈ ਕੰਨ ਤੇ ਜੂੰ ਸਰਕੀ ਆ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜਿੰਨੀ ਛੇਤੀ ਹੋ ਸਕਦਾ ਵਾ ਦੋਸ਼ੀਆਂ ਨੂੰ ਫੜ ਕੇ ਹਵਾਲਾਤ ਦੇ ਅੰਦਰ ਕਰਨ, ਜੋ ਬਣਦੀ ਕਾਰਵਾਈ ਉਹ ਜ਼ਰੂਰ ਕਰਨ ਜੀ। ਨਹੀਂ ਤੇ ਅਸੀਂ ਤਦ ਤੱਕ ਉਹਦਾ ਸੰਸਕਾਰ ਜਾਂ ਅੰਤਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਇਹ ਬੇਨਤੀ ਆ ਜੀ, ਤੁਸੀਂ ਵੀ ਪ੍ਰੈਸ ਰਿਪੋਰਟਰ ਹੋ, ਤੁਸੀਂ ਵੀ ਸਾਡਾ ਸਹਿਯੋਗ ਦਿਓ, ਜੋ ਸੱਚਾਈ ਆ ਉਹੀ ਦਿਖਾਇਓ ਜੀ। ਹੁਣ ਦੋਸ਼ੀ ਦਾ ਤੁਹਾਡੇ ਸਾਹਮਣੇ ਇਸ ਮੁੰਡੇ ਨੇ ਦੱਸਿਆ ਜਿਹੜਾ ਮੌਜੂਦਾ ਮੌਜੂਦਾ ਹਾਲਾਤ ਦੇ ਅ, ਅਨੁਸਾਰ ਜੋ ਵੀ ਘਟਨਾ ਵਾਪਰੀ, ਉਹਨੇ ਦੱਸ ਕੇ ਤੁਹਾਨੂੰ ਸਾਰਾ ਕੁਝ ਚਾਨਣਾ ਪਾਇਆ ਜੀ। ਪਰ ਜਿਹੜਾ ਕੱਲ ਦੇ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਜੋੜ ਬੇਨਤੀਆਂ ਕਰ ਰਹੇ ਹਾਂ, ਉਹਨੇ ਮਾਂ ਦਾ ਹਾਲ ਦੇਖ ਲਓ, ਬੱਚਿਆਂ ਦਾ ਹਾਲ ਦੇਖ ਲਓ, ਭੈਣਾਂ ਦਾ ਹਾਲ ਦੇਖ ਲਓ। ਨੌਜਵਾਨ ਮੁੰਡਾ ਸੀਗਾ ਜੀ, ਬਹੁਤ ਵਧੀਆ ਪੜ੍ਹਿਆ ਲਿਖਿਆ, ਪੰਜਾਬ ਪੁਲਿਸ ਦੇ ਟੈਸਟ ਵੀ ਦੇ ਰਿਹਾ ਸੀਗਾ ਮੁੰਡਾ, ਪਰ ਅਣਚਾਹੀ ਘਟਨਾ ਨੂੰ ਅੰਜਾਮ ਦਿੰਦੇ ਹੋਏ ਦੋਸ਼ੀ ਫਰਾਰ ਹੋ ਗਏ। ਪ੍ਰਸ਼ਾਸਨ ਨੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਜੇ ਤਾਂ ਸਾਡੀ ਸੁਣਵਾਈ ਹੁੰਦੀ ਹੈ ਠੀਕ ਆ, ਨਹੀਂ ਤੇ ਅਸੀਂ ਜੀਟੀ ਰੋਡ ਤੇ ਲਾਵਾਂਗੇ ਧਰਨਾ ਤੇ ਬੋਡੀ ਵੀ ਉੱਥੇ ਰੱਖਾਂਗੇ ਜਿੰਨੇ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਧੰਨਵਾਦ ਜੀ, ਸ਼ੁਕਰੀਆ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਸ਼ੰਮੀ ਕੁਮਾਰ ਆ ਜੀ।
ਸ਼ਮੀ ਜੀ, ਕੱਲ ਜਿਹੜਾ ਉੱਥੇ ਰੈਸਟੋਰੈਂਟ ਦੇ ਵਿੱਚ ਇੱਕ ਮਾਮਲਾ ਹੋਇਆਗਾ, ਕੀ ਮਸਲਾ ਕੱਲ ਜਿਹੜਾ, ਕੀ ਸਮਝੌਤੇ ਦੀ ਗੱਲ ਚੱਲੀ ਸੀ?
ਇਹ ਅਸਲ 'ਚ ਮੇਰੇ ਤੁਸੀਂ ਸਾਰੇ ਸਤਿਕਾਰਯੋਗ ਹੋ। ਇਹ ਅਸਲ 'ਚ ਗੱਲ ਕੀ ਹੋਈ ਆ ਉੱਥੇ, ਪਹਿਲਾਂ ਇਹ ਇਹ ਸੀ ਘਟਨਾ ਬਹੁਤ ਛੋਟੀ ਛੋਟੇ ਲੈਵਲ ਤੇ ਚੱਲੀ ਸੀ। ਅੱਜ ਤੋਂ ਕੁ- ਕੁੱਲ ਕੁ ਦਸ ਕੁ ਦਿਨ ਪਹਿਲਾਂ ਇਹ ਮਤਲਬ ਲੜਾਈ ਹੋਈ ਸੀ ਆਪਸ 'ਚ। ਸਾਡੇ ਮੁੰਡਿਆਂ ਦੇ ਸੱਟਾਂ ਮਾਰੀਆਂ ਗਈਆਂ ਨੇਗੀਆਂ। ਸੱਟਾਂ ਵੱਜਣ ਤੋਂ ਬਾਅਦ ਉਹ ਹਸਪੀਟਲ ਲਿਜਾਏ ਗਏ ਨੇ, ਉਹਨਾਂ ਨੂੰ ਨੰਗੀਆਂ ਤਲਵਾਰਾਂ ਨਾਲ ਵੱਢਿਆ ਗਿਆ। ਪੁਲਿਸ ਨੇ ਕੀ ਕੀਤਾ, ਚੱਕ ਕੇ ਤੇਈ ਦੀ ਰਪਟ ਪਾਤੀ। ਠੇਕੇਦਾਰਾਂ ਨੇ, ਚਲੋ ਠੇਕੇਦਾਰਾਂ ਦਾ ਸਿਸਟਮ ਹੁੰਦਾ ਜੀ, ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਪ੍ਰਸ਼ਾਸਨ ਸਾਡੇ ਜੇਬ ਦੇ ਵਿੱਚ ਆ, ਵੀ ਅਸੀਂ ਮਤਲਬ ਇਹ ਹੋਣ ਨਹੀਂ ਦਿੰਦੇ ਕੁਝ ਵੀ। ਅਸੀਂ ਬਹੁਤ ਭੱਜੇ ਨੱਠੇ, ਚਲੋ ਨਹੀਂ ਕੁਝ ਬਣਿਆ। ਅਸੀਂ ਫੇਰ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਸੁਧਰ ਹੀ ਜਾਣਗੇ, ਪਰ ਕੋਈ ਸਿਸਟਮ ਨਹੀਂ ਬਣਿਆ ਜੀ। ਉਹ ਛੋਟੀ ਜੀ ਉਹ ਛੋਟੀ ਜੀ ਲੜਾਈ ਨੂੰ ਅੱਜ ਇਸ ਇਸ ਸਿਸਟਮ ਦੇ ਵਿੱਚ ਐਡਾ ਵੱਡਾ ਅੰਜਾਮ ਦਿੱਤਾ ਗਿਆ ਵਾ। ਇਹ ਸਾਡੀ ਸਾਡਾ ਤਾਂ ਐ ਲਾ ਲਓ ਜੀ, ਸਾਡਾ ਤਾਂ ਜੱਗ ਸੁੰਨਾ ਹੋ ਗਿਆ। ਸਾਡਾ ਜਵਾਕ ਬਰਾਬਰ ਦਾ ਜਵਾਕ ਸੀ ਆ, ਸਾਡਾ ਸਾਰਾ ਹਜੂਮ ਆ ਉਹ ਬੱਚੇ ਕਰਕੇ ਹੀ ਖੜਿਆ। ਔਰ ਇਹ ਬੱਚਾ ਬਹੁਤ ਲਾਇਕ ਸੀਗਾ, ਪੜ੍ਹਿਆ ਲਿਖਿਆ ਬੱਚਾ ਸੀਗਾ। ਅਸੀਂ ਇੱਕੋ ਹੀ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਮਾਹੌਲ ਸ਼ਾਂਤ ਬਣਿਆ ਰਹੇ, ਵੀ ਮਾਹੌਲ ਸ਼ਾਂਤ ਦੇ ਨਾਲ ਅਸੀਂ ਉਸ ਬੱਚੇ ਨੂੰ ਮਤਲਬ ਅੰਤਿਮ ਵਿਦਾਈ ਦੇ ਸਕੀਏ। ਸਾਡੀ ਇਹੀ ਬੇਨਤੀ ਹੈ ਜੀ, ਸਾਨੂੰ ਇਹੋ ਜਿਹਾ ਕੋਈ ਕਰਮ ਨਾ ਚੱਕਣਾ ਪਵੇ ਵੀ ਜਿਹਦੇ ਨਾਲ ਅਸੀਂ ਮਤਲਬ ਅਸੀਂ ਤਾਂ ਖੁਦ ਪਰੇਸ਼ਾਨ ਹੈਗੇ ਆ, ਵੀ ਅਸੀਂ ਆਮ ਜਨਤਾ ਲੋਕ ਵੀ ਪਰੇਸ਼ਾਨ ਹੋਣ। ਸਾਡੀ ਇਹੀ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਬੰਦੇ ਅਰੈਸਟ ਕੀਤੇ ਜਾਣ।
ਵਿਸ਼ਾਲ ਕੁਮਾਰ।
ਵਿਸ਼ਾਲ, ਕੱਲ ਜੋ ਵਾਰਦਾਤ ਹੋਈ ਆ, ਤੂੰ ਨਾਲ ਸੀ ਮੌਕੇ ਤੇ?
ਹਾਂਜੀ ਸਰ, ਨਾਲ ਸੀ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਸਰ ਇਹ ਹੋਈ ਸੀਗੀ ਵੀ ਅ, ਸੁਖਵੀਰ ਬਾਬੇ ਠੇਕੇਦਾਰ ਨੇ ਜਿਹਨੇ ਜੋ ਵੀ ਨੇ ਤੇ ਉਹਨਾਂ ਨੇ ਭੇਜੇ ਸੀਗੇ। ਸੰਗਰੂਰ ਤੋਂ ਮੁੰਡਾ ਸੀਗਾ ਦੱਦੂ ਨਾਮ ਦਾ ਤੇ ਨਾਲ ਇੱਕ ਉਹਦਾ ਵਿਅਕਤੀ ਹੋਰ ਸੀਗਾ। ਦੋ ਜਣੇ ਸਵਿਫਟ ਗੱਡੀ ਚ ਆਏ ਸੀਗੇ। ਸਾਨੂੰ ਕਹਿੰਦੇ ਗੱਲਬਾਤ ਕਰਨੀ ਆ। ਮੈਂ ਚਲੋ ਕੋਈ ਨਾ ਕਰ ਲੈਣੇ। ਕਹਿੰਦਾ ਹੋਟਲ ਹੋਟਲ ਵਗੈਰਾ ਬਗੈ ਬਹਿ ਜਾਂਦੇ ਆ। ਸ਼ਾਮ ਦੇ ਪੰਜ ਵਜੇ ਹੋਟਲ 'ਚ ਬੈਠੇ ਸੀਗੇ ਤੇ ਗੱਲਬਾਤ ਕਰਦੇ ਰਹੇ ਸਰ, ਤੇ ਗੱਲਬਾਤ ਕਰਦੇ ਰਹੇ ਤੇ ਇੰਨੇ 'ਚ ਕਹਿੰਦਾ ਦਾਰੂ ਦੂਰੂ ਮੰਗਾ ਲਓ। ਦਾਰੂ ਦੂਰੂ ਪੀਤੀ ਉਹਨੇ ਫੁੱਲ ਵਧੀਆ ਮਤਲਬ, ਤੇ ਕਹਿੰਦਾ ਵੀ ਹੁਣ ਸਮਝੌਤਾ ਕਰ ਲਓ ਯਾਰ ਤੁਸੀਂ। ਕਹਿੰਦਾ ਵੀ ਕਿਉਂ ਲੜਦੇ ਆ ਆਪਸ 'ਚ ਇੱਥੇ ਬੁਢਲਾਡੇ 'ਚ, ਇੱਕ ਇੱਕ ਏਰੀਏ ਦੇ ਬੰਦੇ ਹੋ। ਮੈਂ ਕਿਹਾ ਯਾਰ ਸਮਝੌਤਾ ਸਮਝੌਤਾ ਤਾਂ ਅਸੀਂ ਕਰਦੇ ਨਹੀਂ। ਤੇ ਜਿਹੜਾ ਮਤਲਬ ਗੁਰਸੇਵਕ ਸੀ ਤੇ ਉਹ ਕਹਿੰਦਾ ਵੀ ਮੈਂ ਤਾਂ ਕਰ ਦੇਣਾ ਸਮਝੌਤਾ, ਤੂੰ ਕਰਨਾ ਕੀ ਕਰ ਲਾ। ਉਹ ਕਹਿੰਦਾ ਇਹੋ ਜਿਹੀ ਗੱਲ ਨਾ ਕਰ, ਕਹਿੰਦਾ ਮੈਂ ਤਾਂ ਕਰਨਾ ਉਹ ਬਹੁਤ ਕੁਛ ਕਰ ਲੂੰ। ਤੇ ਕਹਿੰਦਾ ਕਰਨੇ ਕੀ ਕਰੇਗਾ? ਬਸ ਉਹਨੇ ਇੰਨੇ 'ਚ ਹੀ ਸਰ ਦਨਾਲੀ।
ਕਿਹਨੇ ਕਹੇ ਇਹ ਗੱਲ ਵੀ ਮੈਂ ਬਹੁਤ ਕੁਝ ਕਰ ਲੂੰ?
ਦੱਦੂ ਨੇ ਜੀ।
ਦੱਦੂ ਕੌਣ ਹੈ?
ਜਿਹਨੇ ਮਤਲਬ ਫਾਇਰ ਕੀਤਾ ਸੀ।
ਕਿੱਥੋਂ ਦਾ, ਬੁਢਲਾਡੇ ਦਾ ਰਹਿਣ ਇਹ ਬਾਹਰੋਂ ਆਇਆ ਹੋਇਆ।
ਨਹੀਂ ਨਹੀਂ, ਸੰਗਰੂਰ ਦਾ ਸਰ ਉਹ। ਹਾਂਜੀ ਹਾਂਜੀ।
ਤੇ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਸੁਖਵੀਰ ਦਾ, ਇਹ ਨਾਲ ਸੀ ਉਸ ਟਾਈਮ?
ਨਹੀਂ, ਇਹਨਾਂ ਦੀ ਮਤਲਬ ਇਹਨਾਂ ਨੇ ਭੇਜਿਆ ਹੀ ਨਾ ਸਰ, ਉਹਨਾਂ ਸ਼ਹਿਰ ਹੀ ਆਇਆ ਸੀਗਾ ਨਾ। ਹਾਂ,
ਸੁਖਵੀਰ ਬਾਬਾ ਔਰ ਤੁਸੀਂ ਬੱਚੇ ਦਾ ਨਾਮ ਲੈ ਰਹੇ ਹੋ, ਨਾਲ ਉਸ ਟਾਈਮ ਮੌਕੇ ਤੇ
ਬ- ਉਸ ਟਾਈਮ ਨਾਲ ਨਹੀਂ ਸੀਗੇ ਸਰ, ਉਹਨਾਂ ਦਾ ਬੰਦਾ ਸੀ ਇਹ, ਉਹਨਾਂ ਉਹਨਾਂ ਨੇ ਭੇਜਿਆ ਸੀਗਾ। ਹਾਂਜੀ, ਉਹ ਦੋ ਜਣੇ ਸੀਗੇ ਸਰ, ਅਸੀਂ ਵੀ ਦੋ ਜਣੇ ਸਰ।
ਉਹ ਕਿੰਨੇ ਉਹ ਕਿੰਨੇ ਜਣੇ ਸੀ ਉਹ? ਤੁਸੀਂ?
ਕਿਸ ਤਰ੍ਹਾਂ ਕੀ ਕੀ ਗੱਲਬਾਤ ਤੇ ਫਿਰ ਉਹਨਾਂ ਨੇ ਜਦੋਂ ਫਿਰ ਮੈਂ ਕਿੱਥੇ ਫਾਇਰ ਮਾਰਿਆ ਤੁਹਾਨੂੰ?
ਫਾਇਰ ਸਰ ਉਹ ਗਰਦਨ ਦੇ ਮਾਰਿਆ।
ਗੱਲ
ਮੌਕੇ ਤੇ ਚਾਰ ਬੰਦੇ ਸਰ ਅਸੀਂ, ਦੋ। ਹਾਂਜੀ, ਆਹ ਗੱਲ ਬਸ।
ਲੈ ਕੇ ਕਿ ਉੱਥੇ ਹੀ
ਕਿਵੇਂ ਸਰ?
ਹਸਪਤਾਲ ਕੌਣ ਲੈ ਕੇ ਆਇਆ ਫਿਰ ਤੁਹਾਨੂੰ?
ਹਸਪਤਾਲ ਸਰ ਮੈਂ ਹੀ ਲੈ ਕੇ ਆਇਆ ਸੀ।
ਉਹ ਮੌਕੇ ਤੇ ਹੀ
ਮੌਕੇ ਤੇ ਹੋ ਗਏ ਸੀ ਉਹ, ਉਹਦੀ ਭੱਜ ਲਈ ਸਰ।
ਸਰ। ਉਹਨਾਂ ਲਵੇ ਰੈਸਟੋਰੈਂਟ 'ਚ ਉਹ ਅਸਲਾ ਲੈ ਕੇ ਵੜੇ ਨੇ ਜੀ।
ਬਸ। ਹਾਂ,
ਡੈਥ ਵੀ ਮੌਕੇ ਤੇ ਹੋ ਗਈ ਕਿ ਉੱਥੇ ਹਸਪਤਾਲ ਜਾ ਕੇ ਹੋਈ?
ਨਹੀਂ, ਡੈਥ ਮੌਕੇ ਤੇ ਹੋ ਗਏ ਸਰ। ਹਾਂ ਜੀ।
ਤੁਹਾਡਾ ਕੀ ਨਾਮ ਹੈ ਬੇਟਾ?
ਮੇਰਾ ਨਾਮ ਸ਼ਾਲੂ ਹੈ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦੀ ਭੈਣ ਆ, ਉਹਦੀ ਵੱਡੀ ਸਿਸਟਰ ਆ ਮੈਂ, ਔਰ ਮੇਰਾ ਬ੍ਰਦਰ ਛੋਟਾ।
ਛੋਟਾ ਭੈਣਾਂ ਤੋਂ
ਇਹੋ ਜਿਹਾ ਕੋਈ ਕੰਮ ਨਹੀਂ ਸੀ। ਗੱਦਾਰਾਂ ਨੇ ਮਾਰਿਆ ਗਿਆ ਬਾਹਰ ਬੁਲਾ ਕੇ ਫੋਨ ਤੇ, ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈਗਾ।
ਉਹਨਾਂ ਸੁਣਾਈ ਨਹੀਂ, ਕਿਰਪਾਨਾਂ ਨਾਲ
ਕਰ- ਪਹਿਲਾਂ ਇਹਨੂੰ ਕਿਰਪਾਨ ਨਾਲ ਵੱਢਿਆ ਔਰ ਪੱਟਾਂ ਤੋਂ ਟਾਂਕੇ ਸਿਰ 'ਚ।
ਸਿਰ ਤੋਂ ਟੱਕ
ਬਾਈ ਤਰੀਕ ਨੂੰ ਮੇਰੇ ਵੀਰੇ ਨੂੰ ਘੇਰਿਆ ਕਿੱਥੇ? ਗੁਰੂ ਨਾਨਕ ਕਾਲਜ ਕੋਲੇ। ਮੇਰੇ ਵੀਰੇ ਨੂੰ ਕੱਲਾ ਕੱਲਾ ਮੇਰਾ ਵੀਰਾ ਗੁਰਸੇਵਕ ਤੇ ਕਲਿਆਣ ਉਹਦਾ ਨਾਮ ਆ। ਰਾਤ ਨੂੰ ਬੁਲਾਇਆ ਫੋਨ ਕਰਕੇ, ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ। ਕਿੱਥੇ? ਗੁਰ ਪ੍ਰੀਤ ਪੈਲਸ ਚ ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ ਫੋਨ ਕਰਕੇ, ਕਹਿੰਦਾ ਆ ਜਾ। ਮੁੰਡੇ ਦੋ ਸੀ ਸੰਗਰੂਰ ਦੇ ਸੀ, ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ, ਇੱਕ ਹੋਰ ਮੇਰਾ ਵੀਰਾ ਵਿਸ਼ਾਲ ਧਾਲੀਵਾਲ, ਦੋਨੇ ਸੀ।
ਕੱਲਾ ਪੁੱਤਾ, ਕੱਲਾ ਮੇਰਾ ਪੁੱਤਾ।
ਉਹਨੇ ਕੀ ਕੀਤਾ? ਉਹਰੇ ਗੋਲੀ ਠੋਕੀ, ਉਹਰੇ ਆਈ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲੇ।
ਸਾਨੂੰ ਮਿਲਣਾ ਇਨਸਾਫ, ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਿਰ ਆਪਦੀ ਵੀ ਕੀ ਹੋਊਗਾ।
ਕੱਲਾ ਪੁੱਤ, ਪੁਲਿਸ ਨੇ ਇਨਸਾਫ ਨਹੀਂ ਪਹਿਲਾ ਵੱਡਿਆ ਮੇਰਾ ਪੁੱਤ, ਪਹਿਲਾ ਵੱਡਿਆ ਮੇਰਾ ਪੁੱਤ, ਇਨਸਾਫ ਮਿਲਿਆ ਮੈਨੂੰ।
ਸੇਵਕ ਦੀ ਭੈਣ ਆ ਮੈਂ ਵੱਡੀ, ਇਨਸਾਫ ਸਾਨੂੰ ਮਿਲਾਂਗਾ। ਚਾਰ ਚਾਰ ਫੋਨ ਲੱਗ ਰਹੇ ਨੇ, ਇਨਸਾਫ ਸਾਨੂੰ ਮਿਲੇ।
ਕਿਰਪਾਨਾਂ ਨਾਲ ਵੱਢਿਆ, ਉਹਨੇ ਚੜੇ ਮਾਰਤਾ ਮੇਰਾ ਭਾਈ ਗੋਲੀ ਨਾਲ ਜੀ।
ਹਾਂ, ਇਨਸਾਫ ਸਾਨੂੰ ਮਿਲੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਚਾਰ ਭੈਣਾਂ, ਇੱਕ ਸਾਡੀ ਮਾਂ, ਇੱਕੋ ਭਾਈ ਸੀ ਜੀ ਸਾਡਾ।
ਇਹ ਮੇਰੀ ਗਵਾਹੀ ਆ ਖੁਦ ਦੀ। ਜੋ ਮੈਂ ਜੋ ਮੈਨੇ ਨਾ ਜੋ ਮੈਨੇ ਆਪਦੀ ਨਜ਼ਰਾਂ ਨਾਲ ਦੇਖਿਆ ਨਾ, ਮੇਰਾ ਵੀਰਾ ਮੈਂ ਸੀ, ਮੇਰਾ ਵੀਰਾ ਧਾਲੀਵਾਲ ਸੀ, ਮੇਰਾ ਵੀਰਾ ਕਲਿਆਣ ਸੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਤਲ ਜਲਦ ਤੋਂ ਜਲਦ ਫੜੇ ਜਾਣ ਉਹ। ਚਾਰ ਭੈਣਾਂ, ਸਾਡਾ ਇੱਕੋ ਭਾਈ ਸੀ, ਇੱਕੋ ਭਾਈ ਲੁੱਟ ਲਿਆ ਉਹਨਾਂ ਨੇ ਸਾਡਾ। ਇੱਕੋ ਭਾਈ ਦੇ ਸੀਨੇ 'ਚ ਗੋਲੀ ਮਾਰੀ ਉਹਦੇ। ਚਾਰ ਭੈਣਾਂ ਦਾ ਭਾਈ ਸੀ ਜੀ।
ਚਾਰ ਭੈਣਾਂ ਗਾ, ਇੱਕ ਵੀਰਾ ਰੱਬ ਤੋਂ ਮੰਗਿਆ।
ਉਹਨੂੰ ਜ਼ਰੂਰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ ਗਾ। ਸਜ਼ਾ ਜਾਂ ਉਹਨਾਂ ਨੂੰ ਫਾਂਸੀ ਦੀ ਜਾਂ ਸਜ਼ਾ ਜਾਂ ਫਾਂਸੀ ਜਾਂ ਕਤਲ।
ਉਹਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜਾ, ਜਾਂ ਫਾਂਸੀ ਦਿਓ ਜੀ ਉਹਨਾਂ
ਕੱਲਾ ਵੀਰਾ ਗਾ, ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਟੁੱਟ ਗਈਆਂ।
ਫਾਂਸੀ ਦਿੱਤੀ ਜਾਵੇ, ਜਿੱਦਾਂ ਸਾਡੇ ਭਾਈ ਨੂੰ ਮਾਰਿਆ ਏਦਾਂ ਹੀ ਫਾਂਸੀ ਦਿੱਤੀ ਜਾਵੇ।
ਮੁੰਡੇ ਨੂੰ ਫਾਂਸੀ ਸਜ਼ਾ, ਫਾਂਸੀ ਦੀ ਸਜ਼ਾ।
ਜਿੰਨੇ ਵੀ ਕਾਤਲ ਆ।
ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਦਾ ਜਿਗਰਾ ਟੁੱਟ ਗਿਆ। ਇੱਕੋ ਇੱਕ ਸੀ ਅੱਖਾਂ ਦਾ ਤਾਰਾ, ਦੋ ਕਾਤਲੀਏ ਜਿਨ੍ਹਾਂ ਨੇ ਕੀਤਾਗਾ ਉਹਦਾ ਕੁਛ ਨਹੀਂ ਜਿਹੜੇ।
ਉਹੀ ਗੋਲੇ ਸਾਡਾ ਕੋਲੇ ਤਾਰਾ। ਦੋ ਕਾਤਲੀ ਇੱਥੇ ਗੋਲੀ ਚੱਲੀ ਜਾਵੇ।
ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਆ।
ਕੋਈ ਕੋਈ ਬਹੁਤ
ਉਹਨਾਂ ਨੂੰ ਸਾਨੂੰ ਦਿਖਣੀ।